ਗੁਰਦੁਆਰਾ ਵਿਵਾਨਗੜ੍ਹ ਸਾਹਿਬ। ਤੁਸੀਂ ਮੇਰੇ ਪਿੱਛੇ ਇੱਕ ਚਿੱਤਰ ਦੇਖ ਰਹੇ ਹੋ, ਇੱਕ ਤਸਵੀਰ ਦੇਖ ਰਹੇ ਹੋ। ਅੱਜ ਤੋਂ ਪਹਿਲੇ ਤੁਸੀਂ ਇਹ ਤਸਵੀਰ ਕਿਤੇ ਵੀ ਨਹੀਂ ਦੇਖੀ ਹੋਵੇਗੀ। ਇਹਦਾ ਇੱਕ ਬਹੁਤ ਵੱਡਾ ਇਤਿਹਾਸ ਹੈ ਅਤੇ ਅੱਜ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਹਾਂ, ਉੱਥੋਂ ਦਾ ਹੀ ਇਹ ਇਤਿਹਾਸ ਦਰਸਾਉਂਦੀ ਤਸਵੀਰ ਹੈ। ਜਿਹੜਾ ਫਤਿਹਗੜ੍ਹ ਸਾਹਿਬ ਦਾ ਸਥਾਨ ਹੈ, ਉੱਥੋਂ ਉਹਨਾਂ ਦੀਆਂ ਜਿਹੜੀਆਂ ਪਵਿੱਤਰ ਦੇਹਾਂ ਨੇ, ਜਦੋਂ ਉਹ ਸ਼ਹੀਦ ਹੋ ਗਏ ਸੀ ਤਾਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਸੁੱਟ ਦਿੱਤਾ ਗਿਆ ਸੀ। ਉਸ ਸਮੇਂ ਇੱਕ ਜੰਗਲ ਹੁੰਦਾ ਸੀ। ਤੁਸੀਂ ਇਸ ਤਸਵੀਰ ਦੇ ਵਿੱਚ ਦੇਖੋ ਕਿ ਇਸ ਤਰੀਕੇ ਦੇ ਨਾਲ ਇਹ ਜੰਗਲ ਸੀ ਅਤੇ ਇੱਥੇ ਉਹਨਾਂ ਦੀਆਂ ਜਿਹੜੀਆਂ ਪਵਿੱਤਰ ਦੇਹਾਂ ਨੇ ਉਹ ਸੁੱਟ ਦਿੱਤੀਆਂ ਗਈਆਂ ਸੀ। ਕਿਹਾ ਜਾਂਦਾ ਹੈ ਕਿ ਜਦੋਂ ਇਸ ਜੰਗਲ ਦੇ ਵਿੱਚ ਉਹਨਾਂ ਛੋਟੇ ਸਾਹਿਬਜ਼ਾਦੇ ਦੀਆਂ ਪਵਿੱਤਰ ਦੇਹਾਂ ਜਿਹੜੀਆਂ ਨੇ ਸੁੱਟ ਦਿੱਤੀਆਂ ਗਈਆਂ ਸੀ, ਤਾਂ ਉੱਥੇ ਖੂੰਖਾਰ ਜੰਗਲ ਦੇ ਵਿੱਚ ਜਾਨਵਰ ਸੀ। ਉਹਨਾਂ ਤੋਂ ਦੋ ਸ਼ੇਰਾਂ ਨੇ ਇਹਨਾਂ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦੀ ਰਾਖੀ ਕੀਤੀ ਸੀ। ਇਹ ਇਤਿਹਾਸ ਦੇ ਵਿੱਚ ਸੁਣਿਆ ਗਿਆ ਹੈ। ਹਾਲਾਂਕਿ ਇਹਦੇ ਵਿੱਚ ਕਿੰਨੀ ਸੱਚਾਈ ਹੈ, ਇਹ ਇਤਿਹਾਸ ਹੈ ਜਾਂ ਮਿਥਿਹਾਸ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਪਰ ਇਹ ਇਤਿਹਾਸ ਸੁਣਨ ਦੇ ਵਿੱਚ ਆਉਂਦਾ ਕਿ ਦੋ ਸ਼ੇਰਾਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦੀ ਇਸ ਜੰਗਲ ਦੇ ਵਿੱਚ, ਉਸ ਸਮੇਂ ਇੱਕ ਜੰਗਲ ਸੀ ਜਿੱਥੇ ਬੜੇ ਖੂੰਖਾਰ ਜਾਨਵਰ ਸੀਗੇ, ਅਤੇ ਇਹਨਾਂ ਸ਼ੇਰਾਂ ਨੇ ਇਹਨਾਂ ਸਰੀਰਾਂ ਦੀ ਰਾਖੀ ਕੀਤੀ ਸੀ ਕਿ ਕੋਈ ਵੀ ਜਿਹੜਾ ਜਾਨਵਰ ਹੈ ਉਹ ਨੁਕਸਾਨ ਨਾ ਪਹੁੰਚਾ ਸਕੇ। ਜਦੋਂ ਇਸ ਚੀਜ਼ ਬਾਰੇ ਭਾਈ ਟੋਡਰਮੱਲ ਜੀ ਨੂੰ ਪਤਾ ਲੱਗਦਾ ਤਾਂ ਉਹ ਇਸ ਜਗ੍ਹਾ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਧੰਨ ਮਾਤਾ ਗੁਜਰ ਕੌਰ ਜੀ ਦੀਆਂ ਜਿਹੜੀਆਂ ਪਵਿੱਤਰ ਦੇਹਾਂ ਨੇ ਉਹਨਾਂ ਨੂੰ ਇੱਕ ਵਿਵਾਨ ਦੇ ਵਿੱਚ ਰੱਖ ਕੇ ਅਤੇ ਫਿਰ ਜੋਤੀ ਸਰੂਪ ਸਾਹਿਬ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਜਿਹੜੀ ਅੱਜ ਤੱਕ ਦੀ ਸਭ ਤੋਂ ਮਹਿੰਗੀ ਧਰਤੀ ਹੈ ਜੋਤੀ ਸਰੂਪ ਸਾਹਿਬ, ਜਿਹੜੀ ਭਾਈ ਟੋਡਰਮੱਲ ਜੀ ਨੇ ਖਰੀਦੀ ਸੀ, ਉਸ ਜਗ੍ਹਾ 'ਤੇ ਵਿਵਾਨ ਦੇ ਵਿੱਚ ਇਹ ਪਵਿੱਤਰ ਦੇਹਾਂ ਨੂੰ ਰੱਖ ਕੇ ਭਾਈ ਟੋਡਰਮੱਲ ਜੀ ਜਿਹੜੇ ਨੇ ਉਹ ਲੈ ਕੇ ਜਾਂਦੇ ਨੇ।
ਉਸ ਸਮੇਂ ਇੱਕ ਘਣਾ ਜੰਗਲ ਹੁੰਦਾ ਸੀ ਤੇ ਇੱਥੇ ਸ਼ੇਰਾਂ ਨੇ ਇਹਨਾਂ ਪਵਿੱਤਰ ਦੇਹਾਂ ਦੀ ਰਾਖੀ ਕੀਤੀ ਸੀ। ਇਸ ਗੁਰਦੁਆਰੇ ਨੂੰ ਵਿਵਾਨਗੜ੍ਹ ਗੁਰਦੁਆਰਾ ਕਿਹਾ ਜਾਂਦਾ, ਕਿਉਂਕਿ ਵਿਵਾਨ ਦੇ ਵਿੱਚ ਟੋਡਰਮੱਲ ਜੀ ਜਿਹੜੇ ਨੇ ਉਹ ਲੈ ਕੇ ਗਏ ਸੀ। ਸ਼ੇਰਾਂ ਵਾਲਾ ਗੁਰਦੁਆਰਾ ਵੀ ਇਸ ਨੂੰ ਕਿਹਾ ਜਾਂਦਾ ਹੈ ਤੇ ਭਾਈ ਟੋਡਰਮੱਲ ਜੀ ਜਿਹੜੇ ਨੇ ਇਸ ਜਗ੍ਹਾ ਤੋਂ ਫਿਰ ਜੋਤੀ ਸਰੂਪ ਸਾਹਿਬ ਲੈ ਕੇ ਗਏ ਸੀ। ਇਹ ਜਿਹੜਾ ਸਥਾਨ ਹੈ, ਇਹ ਮਹਿਜ਼ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਿਰਫ 1 ਮਿੰਟ ਦੀ ਦੂਰੀ ਦੇ ਉੱਤੇ ਇਹ ਸਥਾਨ ਹੈ। ਉਸ ਸਮੇਂ ਇਹ ਇੱਕ ਜੰਗਲ ਸੀ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਅੱਜ ਇਸ ਜਗ੍ਹਾ ਦੇ ਉੱਤੇ ਥੜੇ ਜਿਹੜੇ ਨੇ ਉਹਨਾਂ ਦੀ ਯਾਦ ਦੇ ਵਿੱਚ ਬਣਾਏ ਗਏ ਨੇ। ਸੰਗਤਾਂ ਆਉਂਦੀਆਂ ਨੇ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਅਤੇ ਖਾਸ ਤੌਰ ਤੇ ਭਾਈ ਟੋਡਰਮੱਲ ਜੀ ਨੂੰ ਯਾਦ ਕਰਦੀਆਂ ਨੇ, ਉਹਨਾਂ ਨੂੰ ਨਮਨ ਕਰਦੀਆਂ ਨੇ, ਸਿਜਦਾ ਕਰਦੀਆਂ ਨੇ ਅਤੇ ਇੱਥੋਂ ਦੇ ਇਤਿਹਾਸ ਤੋਂ ਜਾਣੂ ਹੁੰਦੀਆਂ ਨੇ। ਹੁਣ ਤੁਹਾਨੂੰ ਇਸ ਜਗ੍ਹਾ ਦੀ ਇੱਕ ਹੋਰ ਖਾਸੀਅਤ ਜਿਹੜੀ ਹੈ ਉਹ ਵੀ ਦਿਖਾਉਂਦੇ ਹਾਂ। ਜਦੋਂ ਇਹ ਜਗ੍ਹਾ ਇੱਕ ਜੰਗਲ ਦਾ ਰੂਪ ਸੀ ਤਾਂ ਉਦੋਂ ਇੱਥੇ ਇੱਕ ਨਦੀ ਹੁੰਦੀ ਸੀ, ਹੰਸਲਾ ਨਦੀ। ਅਸੀਂ ਤੁਹਾਨੂੰ ਉਸ ਨਦੀ ਦੇ ਕੁਝ ਪ੍ਰਮਾਣ ਜਿਹੜੇ ਮਿਲਦੇ ਨੇ ਉਹਨਾਂ ਤੋਂ ਵੀ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਬਕਾਇਦਾ ਲਿਖ ਕੇ ਲਾਇਆ ਹੋਇਆ ਹੰਸਲਾ ਨਦੀ, ਤੇ ਉਸ ਸਮੇਂ ਇਹ ਨਦੀ ਹੁੰਦੀ ਸੀ, ਜੰਗਲ ਦੇ ਵਿੱਚੋਂ ਇਹ ਨਦੀ ਗੁਜ਼ਰਦੀ ਸੀ। ਉਸ ਸਮੇਂ ਇਹ ਨਦੀ ਜਿਹੜੀ ਹੈ ਬੜੀ ਮਹਾਨਤਾ ਰੱਖਦੀ ਸੀ, ਪਰ ਅੱਜ ਕੱਲ੍ਹ ਇਹ ਨਦੀ ਜਿਹੜੀ ਹੈ ਹੁਣ ਹੋਂਦ ਵਿੱਚ ਨਹੀਂ। ਇਸ ਦਾ ਕਿਤੇ ਨਾ ਕਿਤੇ ਪ੍ਰਮਾਣ ਜ਼ਰੂਰ ਮਿਲਦੇ ਨੇ, ਜਿਹੜਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮਹਿਜ਼ 1 ਮਿੰਟ ਦੀ ਦੂਰੀ ਦੇ ਉੱਤੇ ਹੈ ਤੇ ਇਸ ਸਥਾਨ ਦੇ ਉੱਤੇ ਹੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਜਿਹੜੀ ਪਵਿੱਤਰ ਦੇਹਾਂ ਨੇ ਉਹਨਾਂ ਨੂੰ ਇੱਥੇ ਸੁੱਟ ਦਿੱਤਾ ਗਿਆ ਸੀ ਤੇ ਇੱਥੋਂ ਫਿਰ ਭਾਈ ਟੋਡਰਮੱਲ ਜੀ ਜਿਹੜੇ ਨੇ ਉਹ ਵਿਵਾਨ ਦੇ ਵਿੱਚ ਰੱਖ ਕੇ ਸਰੀਰਾਂ ਨੂੰ ਜੋਤੀ ਸਰੂਪ ਸਾਹਿਬ ਲੈ ਕੇ ਜਾਂਦੇ ਨੇ। ਸੋ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰੇ ਵਿਵਾਨਗੜ੍ਹ ਸਾਹਿਬ ਦੇ। ਸੋ ਇਹ ਸੀ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ। ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਮੁਕੱਦਸ ਧਰਤੀ ਜਿੱਥੇ ਉਸ ਸਮੇਂ 1704 ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ ਸੀ ਤਾਂ ਉਸ ਸਮੇਂ ਇਹ ਜੰਗਲ ਹੁੰਦਾ ਸੀ ਤੇ ਇੱਥੇ ਜਿਹੜਾ ਆ ਉਹਨਾਂ ਨੂੰ ਸੁੱਟ ਦਿੱਤਾ ਗਿਆ ਸੀ। ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਅਤੇ ਭਾਈ ਟੋਡਰਮੱਲ ਜੀ ਤਮਾਮ ਸੇਵਕ ਜਿਹੜੇ ਨੇ ਵਿਵਾਨ ਦੇ ਵਿੱਚ ਇਹਨਾਂ ਪਵਿੱਤਰ ਦੇਹਾਂ ਨੂੰ ਰੱਖ ਕੇ ਫਿਰ ਜੋਤੀ ਸਰੂਪ ਸਾਹਿਬ ਲੈ ਕੇ ਗਏ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਇੱਕ ਬੇਨਤੀ ਵੀ ਹੈ, ਜਦੋਂ ਵੀ ਤੁਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨ ਦੀਦਾਰਿਆਂ ਦੇ ਵਾਸਤੇ ਆਓ, ਤਾਂ ਇਸ ਸਥਾਨ ਤੇ ਵੀ ਤੁਸੀਂ ਜ਼ਰੂਰ ਨਤਮਸਤਕ ਹੋਇਓ। ਇਸ ਸਥਾਨ ਨੂੰ ਵੀ ਇਤਿਹਾਸਿਕ ਪੱਖੋਂ ਦੇਖਿਆ ਜਾਂਦਾ ਹੈ ਤੇ ਮਹਿਜ਼ 1 ਮਿੰਟ ਦੀ ਦੂਰੀ ਦੇ ਉੱਤੇ ਹੀ ਜਿਹੜਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਜਿੱਥੇ ਨੀਹਾਂ ਵਿੱਚ ਚਿਣਿਆ ਗਿਆ ਸੀ, ਉਸ ਤੋਂ ਸਿਰਫ 1 ਮਿੰਟ ਦੀ ਦੂਰੀ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਦੀਵਾਨਗੜ੍ਹ ਸਾਹਿਬ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੀ ਵੀ ਸੰਗਤ ਫਤਿਹਗੜ੍ਹ ਸਾਹਿਬ ਆਉਂਦੀ ਹੈ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀ ਇਸ ਮੁਕੱਦਸ ਧਰਤੀ ਦੇ ਉੱਤੇ ਆ ਕੇ ਇਸ ਸਥਾਨ ਦੇ ਵੀ ਦਰਸ਼ਨ ਦੀਦਾਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।